ਵੱਜਿਆ ਹੋਇਆ ਕੱਟ ਲਾਲ ਸੂਟ ਵਾਲੀ।
ਆ ਗਈ।
ਇਹ ਨਹੀਂ, ਇੱਧਰ ਖੜੀ ਹੈ ਨਾ ਹਜੇ, ਆਹ ਲਾਲ ਚੁੰਨੀ ਵਾਲੀ।
ਆ ਇਸੇ ਨੇ ਕੀਤੇ ਨਈ ਬਲੂ ਸੂਟ ਵਾਲੀ।
ਜਾਂ ਇਹ ਦੋਨਾਂ ਦੋਨਾਂ ਚੋਂ ਕਰਨੀ ਹੈ।
ਉਹ ਵੇਖੋ, ਚੁੰਨੀ ਕਰ ਲਈ।
ਉਹ
ਉਹ ਚੁੰਨੀ ਕਰ ਲਈ ਇਹ।
ਕੱਟ ਹੈ ਹੀ ਨਹੀਂ।
ਕਰਤਾ ਕੰਮ, ਉਹ ਪਰਲੀ ਨੇ ਕੀਤਾ ਕੰਮ।
ਹਾਂ, ਕੱਟ ਤਾਂ ਜ਼ੂਮ ਕਰਕੇ ਇਹ ਚ ਪਤਾ ਲੱਗ ਗਿਆ ਨਹੀਂ, ਬੈਗ ਤੇ ਸਾਫ਼ ਹੀ ਹੈ।
ਨਹੀਂ, ਨਹੀਂ।
ਉਹ ਚੁੰਨੀ ਰੱਖੀ ਬੈਠੀ ਹੈ।
ਉਹ ਹਾਂ, ਉਹਨੇ ਕੀਤਾ ਕੰਮ।
ਉਹ ਚੁੰਨੀ ਰੱਖੀ ਬੈਠੀ ਹੈ, ਇਹ ਉਹ ਕਰਤਾ।
ਕੱਟ ਇਹ ਮਾਰੂਗੀ।
ਦੇਖੀ, ਦੇਖੀ, ਦੇਖੀ।
ਕੱਟ ਹੈ ਨਹੀਂਗਾ ਕੱਟ।
ਗਾਜਰੀ ਵਾਲੀ ਕੱਟ ਮਾਰੂ, ਇਹਦੇ ਮੂੰਹ 'ਚ ਬਲੇਡ ਹੈ ਇਹ।
ਆ ਦੇਖੋ, ਉਹ ਪਾਸੇ
ਸ਼ਕਲ ਵੀ ਆ ਗਈ।
ਪਾਸੇ ਆਸੇ ਦਿਖਦੀ ਹੈ।
ਇਹ ਉਹ ਚੁੰਨੀ ਦੇਖ, ਉਹ ਚੁੰਨੀ ਕਰੀ ਜਾਂਦੀ ਆ।
ਐ ਵੀ ਚੁੰਨੀ ਨਾਲ ਲੈਸ ਮਿਲਾ ਰਹੀ ਹੈ ਨਾ, ਦੇਖ ਰਹੀ ਹੈ ਡਰਾਮਾ ਦੇ।
ਇਹ ਹੁਣ ਦੇਖੀ, ਕੱਟ ਹਜੇ ਵੱਜਿਆ ਨਹੀਂ ਬਵੀ ਹੈ ਨਾ।
ਨਹੀਂ।
ਆ ਮਾਰੂ ਯਾਰ।
ਆ ਮੂੰਹ ਚੋਂ ਕੱਢੂ ਬਲੇਡ, ਇਹ ਇੱਧਰ ਆਊ, ਦੇਖੀ।
ਹਜੇ ਮੂੰਹ ਚੋਂ ਕੱਢੂਗੀ ਬਲੇਡ, ਦੇਖੀ ਚੱਲੋ। ਦੇਖੋ, ਲਿਫਾਫੇ ਥੱਲੇ ਤੇ ਕੱਟ ਹੀ ਹੈ ਨਹੀਂ ਕੋਈ।
ਹੁਣ ਗਈ, ਹੁਣ ਚੁੰਨੀ ਦਾ ਸਟਾਈਲ ਵੇਖੀ ਇਹਦਾ।
ਉਹ ਦੇਖੋ, ਮੂੰਹ ਚੋਂ ਕੱਢਿਆ।
ਇਹ ਉਹ ਕੱਢਿਆ।
ਉਹ ਮੂੰਹ ਚੋਂ ਕੱਢ ਲਿਆ।
ਦੂਜਾ ਤੇ ਚਲੇ ਗਈ।
ਇਹ ਆ ਹੱਥ ਲੈ ਲਿਆ।
ਆਹ ਹੱਥ ਥੱਲੇ ਉੱਤੇ।
ਆ ਥੱਲੇ ਦੀ ਉਹ ਹੋਵੇ। ਉਹ ਥੱਲੇ ਮਾਰ ਕੇ ਕੱਟ ਮਾਰਦਾ।
ਅੱਛਾ ਲਾਈ।
तुम्हारे भी ऐसा ब्लेड ਵਰਤਦੇ ਹੋਏ?
ਇਹ ਹੋ ਗਿਆ, ਇਹ ਹੋ ਗਿਆ, ਇੱਕ ਹੋ ਗਿਆ।
ਉਹ ਤੂੰ ਮੜਿਆ ਉਧਰ ਨੂੰ ਰੱਖ। ਇਹ ਦੇਖ ਵੀ ਕਿੱਟ ਚੋਂ ਉਹਨੇ ਪਰਸ ਕੱਢ ਕੇ ਵਿੱਚ ਹੀ ਰੱਖ ਲਿਆ ਚੁੰਨੀ।
ਉਹ ਨਹੀਂ ਨਹੀਂ, ਉਹ ਥੱਲੇ ਹੀ ਹੈ, ਚੁੰਨੀ ਦੇ ਥੱਲੇ ਹੀ ਹੈ ਇਹ।
ਪੌਣਾ ਮੀਟਰ।
ਲੱਗ ਗਈ।
ਹੈ ਵੀ ਚੁੰਨੀ ਦੇ ਥੱਲੇ ਹੀ ਹੈ ਅੰਕਲ। ਇਹ ਦੇਖੋ ਜੀ।
ਇਹ ਦੂਜੀ ਦੀ ਸ਼ਕਲ, ਉਹਦੀ ਤਾਂ ਦੇਖ ਲਈ, ਦੂਜੀ ਦੀ ਦੇਖ ਸ਼ਕਲ।
ਕਦੇ ਤਾਂ ਦੁਕਾਨ ਤੋਂ ਐਂਟਰ ਕਰਦੇ, ਦੂਜੇ ਕੈਮਰੇ
ਇਹਨੇ ਕੰਮ ਨਹੀਂ ਕੀਤਾ ਰੋਮੀ।
ਉਹ ਕੰਮ ਆਈਆਂ ਤਾਂ ਇਕੱਠੇ ਹੋਈਆਂ।
ਓ ਯਾਰ
ਨਹੀਂ, ਇਹ ਕੰਮ ਉਹਨੇ ਕੀਤਾ ਹੈ, ਗਾਜਰੀ ਚੁੰਨੀ।
ਉਹ ਤਾਂ ਹੋ ਗਿਆ ਯਾਰ, ਅਸੀਂ ਦੇਖ ਲਿਆ ਜੋ ਕੱਟ ਮਾਰਿਆ ਹੋਇਆ ਉਹਨੇ।
ਮਾਰ ਲਿਆ।
ਉਹ ਮਾਰਿਆ ਹੋਇਆ ਕੱਟ।
ਮੂੰਹ ਤੋਂ ਬਲੇਡ ਕੱਢਿਆ।
ਐਦੂ ਬਾਅਦ ਵੇਖੀ ਤੂੰ।
ਐ ਚੁੰਨੀ ਉੱਤੇ ਰੱਖ ਕੇ ਐ ਕੱਟ ਮਾਰਿਆ।
ਹੁਣ ਉਹਨੇ ਐਦੂ ਹੁਣ ਤੂੰ ਵੇਖੀ ਜਾਈਂ, ਐਦੂ ਬਾਅਦ ਵੇਖੀ ਕੱਟ ਕੱਟ ਵੱਜਿਆ ਹੋਊਗਾ, ਦੇਖੀ ਜਾਈਂ ਤੂੰ।
ਕੱਢ ਕੇ ਵਿੱਚੋਂ।
ਹਾਂ।
ਐਦੂ ਬਾਅਦ ਕੱਟ ਵੱਜਿਆ ਹੋਊਗਾ, ਦੇਖੀ ਜਾਈਂ।
ਮੁਰਸ਼ਿਦ ਗੇਟ, ਮੁਰਸ਼ਿਦ ਗੇਟ ਬੰਦ ਕਰਾ।
ਬੰਦ ਹੈ।
ਹੈਲੋ, ਆਈ ਗੇਟ ਬੰਦ ਕਰਾ ਦੇ।
ਤਰਸੇਮ ਅੰਕਲ, क्या मस्त ਕੱਟ ਮਾਰਾ ਨਹੀਂ?
ਆ ਬਲੇਡ ਗਿਆ ਮੂੰਹ 'ਚ ਪੁੱਠਾ ਵਾਪਸ। ਉਹ ਕੱਟ ਵੱਜਿਆ ਹੋਇਆ।
ਉਹ ਵੇ ਕੱਟ ਵੱਜਿਆ ਹੋਇਆ ਦੇਖ। ਇਹ ਦੇਖੀ ਜਾਈਂ, ਹੁਣ ਉਧਰ ਨੂੰ ਜਾਣਗੇ ਨਾ, ਉਹ ਵੱਜਿਆ ਹੋਇਆ ਦੇਖ, ਉਹ ਵੱਜਿਆ ਹੋਇਆ ਕੱਟ। ਵੱਜਿਆ ਕਿ ਨਹੀਂ ਵੱਜਿਆ ਦੇਖ।
ਮੂੰਹ 'ਚ ਬਲੇਡ ਸੀ ਉਹਦੇ।
ਉਹ ਹੁਣ ਹੱਥ ਲਾਂਦੀ ਆ ਉਹਦੇ ਤੇ। ਇਹ ਉਹ ਹਾਂ।
ਉਹ ਫਾੜੀ ਹੋ ਗਈਆਂ।
ਉਹ ਗਈਆਂ।
अभी शाम की बात है क्या?
ਚੱਲ ਭੇਜ ਦੇ ਭਵੀ।
अभी शाम की बात है।
ਆ ਸਾ
ਦਿਨ ਕੀ।
ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਇਹਨਾਂ ਔਰਤਾਂ ਦਾ ਕਾਂਡ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਅਗਰ ਤੁਸੀਂ ਵੀ ਦੁਕਾਨਾਂ ਤੇ ਸਮਾਨ ਦੀ ਖਰੀਦੋ ਫਰੋਖਤ ਕਰਨ ਚਾਹੁੰਦੇ ਹੋ ਤਾਂ ਜ਼ਰਾ ਸਾਵਧਾਨ ਰਹੋ। ਇਹਨਾਂ ਸੀਸੀਟੀਵੀ ਨੂੰ ਦੇਖ ਕੇ ਜ਼ਰਾ ਜ਼ਰੂਰ ਸਾਵਧਾਨ ਰਹੋ, ਕਿਉਂਕਿ ਇਹਨਾਂ ਔਰਤਾਂ ਦੇ ਵੱਲੋਂ ਚੋਰੀ ਕਰਨ ਦਾ ਅਜਿਹਾ ਢੰਗ ਅਪਣਾਇਆ ਗਿਆ ਕਿ ਸੀਸੀਟੀਵੀ ਦੇਖ ਕੇ ਹਰ ਇੱਕ ਦੇ ਰੌਂਗਟੇ ਖੜੇ ਹੋ ਗਏ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਲਾਲ ਦੁਪੱਟੇ ਵਾਲੀ ਜੋ ਔਰਤ ਦੇਖ ਰਹੇ ਹੋ, ਇਸਨੇ ਮੂੰਹ ਦੇ ਵਿੱਚ ਬਲੇਡ ਪਾਇਆ ਹੋਇਆ ਹੈ, ਜੋ ਕਿ ਪਰਸ ਚੋਰੀ ਕਰਨ ਦੇ ਲਈ ਲਿਫਾਫੇ ਦੇ ਉੱਤੇ ਕੱਟ ਲਗਾਉਂਦੀ ਹੈ ਤੇ ਬੈਗ ਦੇ ਵਿੱਚ ਪਰਸ ਲੈ ਕੇ ਰਫੂ ਚੱਕਰ ਹੋ ਜਾਂਦੀ ਹੈ। ਸੋ ਬਠਿੰਡਾ ਦੇ ਗਾਂਧੀ ਮਾਰਕੀਟ ਆਰਤੀ ਲੈਸ ਹਾਊਸ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਸ਼ਾਪ ਦੇ ਵਿੱਚ ਦੋ ਮਹਿਲਾਵਾਂ ਦਾਖਲ ਹੋਈਆਂ। ਪਰਸ ਚੋਰੀ ਅਜਿਹੇ ਢੰਗ ਨਾਲ ਕੀਤਾ ਗਿਆ ਕਿ ਇਸ ਤਰ੍ਹਾਂ ਦਾ ਪਹਿਲਾਂ ਕਦੇ ਨਹੀਂ ਤੁਸੀਂ ਦੇਖਿਆ ਹੋਣਾ। ਲਾਲ ਦੁਪੱਟੇ ਵਾਲੀ ਔਰਤ ਨੇ ਮੂੰਹ ਦੇ ਵਿੱਚ ਬਲੇਡ ਪਾਇਆ ਹੋਇਆ ਹੈ। ਜਿਵੇਂ ਹੀ ਉਸ ਨੂੰ ਮੌਕਾ ਮਿਲਦਾ ਹੈ, ਮੂੰਹ ਦੇ ਵਿੱਚੋਂ ਬਲੇਡ ਕੱਢ ਕੇ ਤੇ ਉੱਥੇ ਜਿਹੜਾ ਰੈਕ ਤੇ ਪਰਸ ਪਿਆ ਹੋਇਆ ਹੈ, ਉਸ ਪਰਸ ਜਿਹੜਾ ਪਿਆ ਹੋਇਆ ਲਿਫਾਫੇ ਦੇ ਵਿੱਚ ਪਹਿਲਾਂ ਲਿਫਾਫੇ ਨੂੰ ਕੱਟ ਮਾਰਿਆ ਜਾਂਦਾ ਹੈ ਤੇ ਲਿਫਾਫੇ ਨੂੰ ਕੱਟ ਮਾਰ ਕੇ ਉਹਦੇ ਵਿੱਚੋਂ ਜਿਹੜਾ ਪਰਸ ਕੱਢ ਲਿਆ ਜਾਂਦਾ ਹੈ। ਤੇ ਜਦੋਂ ਬਾਅਦ ਵਿੱਚ ਇਹ ਔਰਤਾਂ ਉੱਥੋਂ ਚਲੇ ਜਾਂਦੀਆਂ ਨੇ ਤਾਂ ਔਰਤ ਜਿਹੜੀ ਆ ਉਕਤ ਪਰਸ ਕੱਢਣ ਦੀ ਕੋਸ਼ਿਸ਼ ਕਰਦੀ ਹੈ, ਉਸ ਨੂੰ ਪਰਸ ਨਹੀਂ ਜਿਹੜਾ ਲਿਫਾਫੇ ਦੇ ਵਿੱਚ ਮਿਲਦਾ, ਜਿਸ ਤੋਂ ਬਾਅਦ ਉਸ ਦੇ ਹੋਸ਼ ਉੱਡ ਜਾਂਦੇ ਨੇ। ਸੀਸੀਟੀਵੀ ਤਸਵੀਰਾਂ ਜਦੋਂ ਚੈੱਕ ਕੀਤੀਆਂ ਤਾਂ ਸਭ ਕੁਝ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋ ਗਿਆ ਕਿ ਕਿਸ ਤਰੀਕੇ ਦੇ ਨਾਲ ਦੋ ਸ਼ਾਤਿਰ ਔਰਤਾਂ ਆਉਂਦੀਆਂ ਨੇ ਦੁਕਾਨ ਦੇ ਵਿੱਚ, ਜਿਨ੍ਹਾਂ ਦੇ ਵੱਲੋਂ ਦੁਕਾਨਦਾਰ ਨੂੰ ਵੀ ਉਲਝਾਇਆ ਜਾਂਦਾ, ਗੱਲਾਂ ਦੇ ਵਿੱਚ ਪਾਇਆ ਜਾਂਦਾ ਤੇ ਉੱਥੇ ਹੀ ਇੱਕ ਗ੍ਰਾਹਕ ਦਾ ਲਿਫਾਫੇ ਦੇ ਵਿੱਚੋਂ ਪਰਸ ਲੈ ਕੇ ਰਫੂ ਚੱਕਰ ਹੋ ਗਈਆਂ।
ਲਾਲ ਸੂਟ ਵਾਲੀ।
ਆ ਗਈ।
ਇਹ ਨਹੀਂ ਨਹੀਂ, ਇੱਧਰ ਖੜੀ ਹੈ ਨਾ ਅਜੇ, ਆਹ ਲਾਲ ਚੁੰਨੀ ਵਾਲੀ।
ਹਾਂ, ਇਸੇ ਨੇ ਕੀਤੇ ਨਈ ਬਲੂ ਸੂਟ ਵਾਲੀ।
ਜਾਂ ਇਹ ਦੋਨਾਂ ਦੋਨਾਂ ਚ ਕਰਨੀ ਹੈ।
ਉਹ ਵੇਖੋ।